ਜੀ ਨੇ ਆ ਪ੍ਰੇਅਰ ਕੀਤੀ, ਸਾਡਾ ਇਹ ਹੋਇਆ, ਹੁੰਦਾ ਨਾ, ਪ੍ਰਭੂ ਮੈਨੂੰ ਵੀ ਇਸਤੇਮਾਲ ਕਰ।
ਆਮੀਨ। ਹਾਂਜੀ ਹਾਂਜੀ।
ਤੁਸੀਂ ਤੁਸੀਂ ਵੀ ਕਹਿਣਾ, ਪ੍ਰਭੂ ਮੈਨੂੰ ਵੀ ਇਸਤੇਮਾਲ,
ਆਮੀਨ। ਆਮੀਨ।
ਮੈਂ ਵੀ ਇਸਤੇਮਾਲ ਹਾਂ।
ਆਮੀਨ ਆਮੀਨ।
ਹਾਲੇਲੂਇਆ।
ਹਾਲੇਲੂਇਆ।
ਖੁਦਾਵੰਦ ਯਿਸੂ ਮਸੀਹ, ਬ- ਮੇਰੇ ਨਗਰ ਦੀ ਗੱਲ ਹੈ, ਇੱਥੋਂ ਦੀ ਇੱਕ ਕੁੜੀ ਸੀ, ਅੰਨੀ ਸੀ, ਅੰਨੀ ਹੋ ਗਈ, ਮਤਲਬ ਚੰਗੀ ਭਲੀ ਸੀ, ਰਾਤੋਂ ਰਾਤ ਅੰਨੀ ਹੋ ਗਈ, ਰਾਤੋਂ ਰਾਤ। ਸਾਨੂੰ ਮੈਸੇਜ ਆਇਆ ਕਿ ਕੁੜੀ ਅੰਨੀ ਹੋ ਗਈ, ਤੇ ਜਿਸ ਪਿੰਡ ਜਾਣਾ ਸੀ ਮੈਨੂੰ ਉਹ ਪਿੰਡ ਦਾ ਨਹੀਂ ਪਤਾ। ਸੁਣਿਓ ਧਿਆਨ ਨਾਲ,
ਆਮੀਨ।
ਉਹ ਪਿੰਡ ਦਾ ਨਹੀਂ ਪਤਾ। ਸਿਆਲੀ ਦਿਨ ਧੁੰਦ ਪਈ ਪੂਰੀ, ਤੁਹਾਨੂੰ ਪਤਾ ਪੰਜ ਛੇ ਵਜੇ ਧੁੰਦ ਪੈ ਜਾਂਦੀ।
ਹਾਂਜੀ।
ਮੈਂ ਕਿਹਾ ਵੀ ਸਵੇਰੇ ਆਵਾਂਗੇ,
ਹੂੰ
ਮੈਨੂੰ ਪਿੰਡ ਦਾ ਹੀ ਨਹੀਂ ਪਤਾ, ਧੁੰਦ ਪਈ ਆ, ਨਾ ਕੋਈ ਬੰਦਾ ਲੱਭ ਰਿਹਾ, ਕੁਛ ਨਹੀਂ, ਕਿਹਨੂੰ ਲੱਭਾਂਗਾ, ਕਿਹਨੂੰ ਪੁੱਛੂੰਗਾ?
ਹੂੰ
ਸੁਣਿਓ ਧਿਆਨ ਨਾਲ।
ਆਮੀਨ।
ਮੈਂ ਕਿਹਾ ਬਸ ਵਿਸ਼ਵਾਸ ਕਰੋ, ਮੈਂ ਪ੍ਰੇਅਰ ਕਰਾਂਗਾ ਤੁਹਾਡੇ ਲਈ। ਅੱਛਾ, ਮੈਂ ਤੇ ਮੇਰੇ ਬਾਪੂ ਜੀ ਦੁਆ ਤੇ ਬਹਿ ਗਏ।
ਆਮੀਨ।
ਸਾਰੀ ਰਾਤ ਵਿੱਚ ਮੈਨੂੰ ਲੱਗਦਾ ਕਿ ਅਸੀਂ ਚਾਰ ਕੁ ਘੰਟੇ ਸੁੱਤੇ ਹੋਣੇ ਆ, ਉਹ ਕੁੜੀ ਲਈ ਦੁਆ ਕਰਦੇ।
ਆਮੀਨ।
ਸਵੇਰੇ ਦਿਨ ਚੜ੍ਹਿਆ, ਮੈਨੂੰ ਉਸ ਨਗਰ ਦਾ ਨਹੀਂ ਸੀ ਪਤਾ, ਬਾਪੂ ਉਸ ਨਗਰ ਨੂੰ ਬਾਰੇ ਸਾਰੇ ਜਾਣਦੇ ਸੀ।
ਹੂੰ
ਆ ਨਹੀਂ, ਮੈਂ ਨਾਮ ਨਹੀਂ ਨਾ ਲੈ ਰਿਹਾ ਹੁਣ। ਮੈਨੂੰ ਉਸ ਨਗਰ ਦਾ ਨਹੀਂ ਸੀ ਪਤਾ, ਤੇ ਇਹ ਜਾਣਦੇ ਸੀ ਸਾਰੇ ਉੱਥੇ ਵੀ ਕਿਹੜਾ ਇਲਾਕਾ, ਕਿੱਦਾਂ ਕੀ ਨਹੀਂ।
ਹੂੰ।
ਸਮਝੇ ਗੱਲ?
ਆਮੀਨ।
ਅੱਛਾ, ਸਵੇਰੇ ਤੜਕੇ ਆਪਾਂ ਚਲੇ ਗਏ, ਗਏ ਤੇ ਉਹ ਭੈਣ ਭੁੱਬਾਂ ਮਾਰੋ ਵੀ ਥਾਲੀ 'ਚ ਰੋਟੀ ਪਾਈ, ਸਬਜ਼ੀ ਥਾਲੀ 'ਚ ਪਾ ਕੇ ਦਿੱਤੀ,
ਹੂੰ। ਹਾਂ।
ਫਿਰ ਵੀ ਬੁਰਕੀ ਭੁੰਜੇ ਲਾਉਣ ਡਈ ਆ।
ਓਹੋ।
ਥਾਲੀ 'ਚ ਸਬਜ਼ੀ ਪਾ ਕੇ ਦਿੱਤੀ, ਬੁਰਕੀ ਫਿਰ ਵੀ ਭੁੰਜੇ ਲਾਉਣ ਡਈ ਆ।
ਲਾਉਂਦੀ ਆ। ਓਹੋ।
ਭੁੱਬਾਂ ਮਾਰੋ ਪੀ, ਭਾਈ ਜੀ ਮੈਨੂੰ ਨਹੀਂ ਲੱਭਦਾ।
ਹੂੰ।
ਮੈਂ ਕਿਹਾ ਸ਼ੈਤਾਨ ਦੇ ਮੂੰਹ ਤੇ ਚੰਡ ਵੱਜਣੀ ਅੱਜ।
ਆਮੀਨ।
ਰਾਤ ਤੋਂ ਪਹਿਲਾਂ ਤੈਨੂੰ ਲੱਭਦਾ ਸੀ, ਚੰਗੀ ਰੋਸ਼ਨੀ ਸੀ, ਰੋਸ਼ਨੀ ਗਈ ਕਿੱਥੇ?
ਹੂੰ।
ਖੁਦਾ ਖੁਦਾ ਹੁਣੇ ਵਾਪਸ ਕਰੂਗਾ, ਸ਼ੈਤਾਨ ਨੂੰ ਸ਼ਰਮਿੰਦਿਆਂ ਕਰੂਗਾ।
ਆਮੀਨ। ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਔਰ ਪ੍ਰਭੂ ਨੇ ਹੋਣ ਦਿੱਤਾ, ਅਸੀਂ ਦੋ ਘੰਟੇ ਬੈਠ ਕੇ ਉੱਥੇ ਪ੍ਰੇਅਰ ਕੀਤੀ।
ਆਮੀਨ।
ਦੋਵਾਂ ਘੰਟਿਆਂ ਤੋਂ ਬਾਅਦ ਆ ਜਦ ਮੈਂ ਆਪਣੀਆਂ ਅੱਖਾਂ ਖੋਲੀਆਂ, ਮਤਲਬ ਦੁਆ ਚੱਲਣ ਡਈ ਹੈ, ਸ਼ਬਦ ਮੈਂ ਬੋਲਣ ਡਿਆ, ਸੁਣੋ।
ਆਮੀਨ।
ਦੋਵਾਂ ਘੰਟਿਆਂ ਤੋਂ ਬਾਅਦ ਆ ਦੁਆ ਚੱਲਣ ਡਈ, ਮੈਂ ਅੱਖਾਂ ਖੋਲੀਆਂ ਤਾਂ ਉਸ ਭੈਣ ਨੇ ਨਾ ਆਉਂ ਕੀਤਾ, ਸਾਰਿਆਂ ਵੱਲ ਵੇਖਿਆ, ਬੋਲੋ।
ਆਮੀਨ।
ਮੈਂ ਪ੍ਰਾਰਥਨਾ ਨੂੰ ਪੰਜ ਮਿੰਟ ਹੋਰ ਅੱਗੇ ਜਾਣ ਦਿੱਤਾ।
ਆਮੀਨ।
ਤੇ ਆਮੀਨ ਕੀਤਾ।
ਆਮੀਨ।
ਆਮੀਨ ਕਰਕੇ ਮੈਂ ਕਿਹਾ, ਹਾਂ ਭੈਣਾ,
ਆਮੀਨ।
ਯਿਸੂ ਨੇ ਤੈਨੂੰ ਠੀਕ ਕਰਤਾ।
ਆਮੀਨ।
ਹੱਥ ਉਠਾ ਕੇ ਸਾਨੂੰ ਦੁਆ ਸਲਾਮ ਬੋਲਿਆ।
ਆਮੀਨ।
ਬੋਲੋ।
ਆਮੀਨ।
ਹੱਥ ਉਠਾ ਕੇ ਸਾਨੂੰ ਦੁਆ ਸਲਾਮ ਬੋਲਿਆ।
ਆਮੀਨ।
ਜਦੋਂ ਮੈਂ ਘਰੋਂ ਤੁਰਿਆ ਸੀ ਨਾ, ਤੇ ਮੈਂ ਖੁਦਾ ਨਾਲ ਗੱਲ ਕੀਤੀ, ਮੈਂ ਕਿਹਾ, ਖੁਦਾ, ਮੈਂ ਚਾਹ ਉੱਥੋਂ ਪੀਣੀ ਹੈ ਜਾ ਕੇ,
ਆਮੀਨ।
ਘਰੋਂ ਨਹੀਂ ਪੀਣੀ, ਨਾ ਪੀ ਕੇ ਜਾਣੀ ਹੈ।
ਹਮ।
ਹੁਣ ਚਾਹ ਤੋਂ ਤਦ ਹੀ ਬਣਾਉਗੀ ਨਾ ਜੇ ਚੰਗੀ ਹੁੰਦੀ ਤਾਂ।
ਆਮੀਨ।
ਪਰ ਫਿਰ ਇਹ ਖੁਦਾ ਦਾ ਖਾਦਮ ਆ, ਪਰੌਂਠੇ ਖਾ ਕੇ ਆਇਆ ਉੱਥੋਂ।
ਆਮੀਨ।
ਤੁਰੰਤ ਉਹਨੇ ਉੱਠੀ, ਪਰਾਂਠੇ ਬਣਾਏ, ਆਂਦੀ ਖਾ ਕੇ ਜਾਣਾ ਭਾਈ ਜੀ।
ਹਮ। ਹਮ।
ਮੈਂ ਕਿਹਾ, ਪ੍ਰਭੂ ਦਾ ਬੜਾ ਧੰਨਵਾਦ,
ਆਮੀਨ। ਆਮੀਨ।
ਉਹ ਕੁੜੀ ਚੰਗੀ ਹੋ ਗਈ, ਅੱਜ ਤੱਕ ਚੰਗੀ ਆ, ਅੱਜ ਤੱਕ ਚੰਗੀ ਆ।
ਹਾਲੇਲੂਇਆ। ਆਮੀਨ। ਆਮੀਨ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਪ੍ਰਭੂ ਦੀ ਮਹਿਮਾ ਆ।
ਆਮੀਨ।
ਉਹ ਅੰਨਿਆਂ ਦੀਆਂ ਅੱਖੀਆਂ ਦੇ ਦਿੰਦਾ ਹੈ, ਉਹ ਬੋਲਿਆਂ ਦੇ ਕੰਨ ਦੇ ਦਿੰਦਾ ਆ, ਉਹ ਗੂੰਗਿਆਂ ਦੀ ਜੀਭ ਦੇ ਦਿੰਦਾ ਆ, ਉਹ ਲੰਗੜਿਆਂ ਦੀਆਂ ਲੱਤਾਂ ਦੇ ਦਿੰਦਾ ਆ।
ਹਾਲੇਲੂਇਆ। ਆਮੀਨ। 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 ਹਾਲੇਲੂਇਆ।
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 ਇਹ ਪ੍ਰਭੂ ਆ ਉਹ ਮਹਾਨ ਜਿਹੜਾ ਇਹ ਕੰਮ ਕਰਦਾ ਆ।
ਆਮੀਨ।